ਲਓ ਬਈ ਸੱਜਣੋ, ਅੱਜ ਤੁਹਾਡੇ ਲਈ ਲੈ ਕੇ ਆਇਆ ਬਹੁਤ ਕੀਮਤੀ ਨਗੀਨਾ। ਵੀਡੀਓ ਪੂਰੀ ਦੇਖਿਓ। ਬਹੁਤ ਸੋਹਣਾ ਘੋੜਾ ਹੈ, ਅਗਰੈਸ਼ਨ ਬਹੁਤ ਜ਼ਿਆਦਾ ਹੈ। ਨਾਮ ਹੈ ਜੀ ਸਿਕੰਦਰ, ਕੱਦ ਹੈ ਤਰੇਹਠ ਇੰਚ, ਬੋਡੀ ਸਟਰਕਚਰ ਬਹੁਤ ਸੋਹਣਾ ਹੈ ਘੋੜੇ ਦਾ, ਪਿੱਠ ਪੁੜਾ ਬਹੁਤ ਸਾਫ਼ ਹੈ, ਛਾਤੀ ਬਹੁਤ ਸੋਹਣੀ ਹੈ ਤੇ ਪੈਰ ਗਾਮਚੀ ਦਾ ਬਹੁਤ ਵਧੀਆ ਘੋੜਾ ਹੈ ਤੇ ਪੈਰ ਸੁੰਬੇ ਦਾ ਮਜ਼ਬੂਤ ਹੈ। ਕੰਨ ਕਨੌਤਰੀ ਵਾਲੇ ਪੱਖਿਓਂ ਤਾਂ ਸਿਰਾ ਹੀ ਆ ਜਮਾ। ਤੇ ਖੜਦਾ ਤਾਂ ਇੰਨਾ ਸੋਹਣਾ ਹੈ, ਕਹਿੰਦਾ ਵੀ ਤੁਸੀਂ ਖਿੱਚ ਲਓ ਜਿੰਨੀਆਂ ਫੋਟੋਆਂ ਖਿੱਚਣੀਆਂ, ਆਪਾਂ ਹੱਲਣਾ ਹੀ ਨਹੀਂ। ਤੇ ਅਗਰੈਸ਼ਨ ਬਹੁਤ ਜ਼ਿਆਦਾ ਹੈ। ਇਹ ਘੋੜਾ ਹੈਗਾ ਜੀ ਬਾਈ ਬੂਟੇ ਗਿੱਲ ਕੋਲੇ, ਪਿੰਡ ਹੈ ਤਲਵੰਡੀ ਸਾਬੋ, ਜ਼ਿਲ੍ਹਾ ਪੈ ਜਾਂਦਾ ਬਠਿੰਡਾ। ਤੇ ਬਾਈਆਂ ਨੇ ਅੱਜ ਤੱਕ ਕਦੇ ਕੋਈ ਇਹਦੀ ਵੀਡੀਓ ਹੀ ਨਹੀਂ ਬਣਵਾਈ, ਘਰੇ ਸ਼ੌਂਕ ਨੂੰ ਹੀ ਪਾਲਿਆ ਹੋਇਆ। ਬਾਈ ਕਹਿੰਦੇ ਇੰਨਾ ਬਾਹਲਾ ਛੱਡਣਾ ਵੀ ਨਹੀਂ ਅਸੀਂ, ਪਰ ਜੇ ਕੋਈ ਸੱਜਣ ਆ ਗਿਆ ਤਾਂ ਨਾਰਾਜ਼ ਨਹੀਂ ਕਰਦੇ। ਫੀਸ ਵੀ ਬਿਲਕੁਲ ਵਾਜਬ ਰੱਖੀ ਹੈ, ਪੰਦਰਾਂ ਹਜ਼ਾਰ ਰੁਪਈਆ। ਤੇ ਜੇ ਕਿਸੇ ਸੱਜਣ ਨੇ ਆਉਣਾ ਹੋਵੇ, ਤੁਸੀਂ ਬਾਈ ਬੂਟੇ ਗਿੱਲ ਨਾਲ ਗੱਲ ਕਰ ਸਕਦੇ ਹੋ। ਮੋਬਾਈਲ ਨੰਬਰ ਸਕਰੀਨ ਤੇ ਦਿੱਤਾ ਹੋਇਆ। ਬਾਈ ਕਹਿੰਦਾ ਵੀ ਪਹਿਲਾਂ ਮੇਰੇ ਨਾਲ ਗੱਲ ਕਰਕੇ ਜ਼ਰੂਰ ਚੱਲਣਾ। ਕਈ ਵਾਰੀ ਕੋਈ ਬੰਦਾ ਕਹਿੰਦਾ ਬਿਨਾਂ ਗੱਲ ਕਰੇ ਤੋਂ ਆ ਜਾਂਦਾ, ਆਪ ਘਰੇ ਨਾ ਹੋਈਏ, ਫਿਰ ਮਨ ਨੂੰ ਵੀ ਹੁੰਦਾ, ਕਹਿੰਦਾ ਇੱਕ ਵਾਰੀ ਜਦੋਂ ਬੰਦਾ ਮੁੜ ਜੇ। ਤੇ ਜਿਹੜਾ ਵੀ ਸੱਜਣ ਆਵੇ, ਕਹਿੰਦਾ ਉਹ ਮੁੜ ਕੇ ਨਾ ਜਾਵੇ। ਬਾਈ ਨਾਲ ਨੰਬਰ ਤੇ ਸੰਪਰਕ ਜ਼ਰੂਰ ਕਰਕੇ ਆਇਓ। ਤੇ ਘੋੜੇ ਦੀ ਖੜਨੀ ਕਰਨੀ ਦੇਖੋ ਤੁਸੀਂ ਕਿੰਨੀ ਸੋਹਣੀ ਹੈ, ਸਰੀਰਕ ਬਣਤਰ ਦੇਖੋ ਤੁਸੀਂ ਘੋੜੇ ਦੀ। ਘੋੜਾ ਮਤਲਬ ਬਹੁਤ ਜ਼ਿਆਦਾ ਸੋਹਣਾ ਹੈ, ਜਿੰਨਾ ਕਹਿ ਦਈਏ ਓਨਾ ਹੀ ਸ਼ੌਕੀਨ ਘੋੜਾ ਹੈ ਤੇ ਅਗਰੈਸ਼ਨ ਵੀ ਬਹੁਤ ਜ਼ਿਆਦਾ ਹੈ। ਤੇ ਸਾਰੇ ਸੱਜਣਾਂ ਨੂੰ ਬੇਨਤੀ ਹੈ ਵੀ ਬਾਈਆਂ ਨਾਲ ਸੰਪਰਕ ਜ਼ਰੂਰ ਕਰਿਓ। ਤੇ ਬਾਈ ਕਹਿੰਦੇ ਵੀ ਜਿਹੜਾ ਆ ਗਿਆ ਉਹ ਨਿਰਾਸ਼ ਹੋ ਕੇ ਨਹੀਂ ਜਾਊਗਾ। ਤੇ ਬਾਈਆਂ ਨੇ ਆਪਣੇ ਘਰੇ ਇਹਦੇ ਰਿਜ਼ਲਟ ਲੈ ਲਏ, ਰਿਜ਼ਲਟ ਬਹੁਤ ਵਧੀਆ ਆ ਰਹੇ ਨੇ, ਸਪੌਟਲੈਸ ਘੋੜਾ ਹੈਗਾ। ਤੇ ਤੁਸੀਂ ਬਾਈਆਂ ਨਾਲ ਸੰਪਰਕ ਜ਼ਰੂਰ ਕਰਿਓ। ਤੇ ਜਿਹੜੇ ਸੱਜਣ ਸਾਡਾ ਚੈਨਲ ਦੇਖਦੇ ਨੇ, ਉਹਨਾਂ ਨੂੰ ਇੱਕ ਬੇਨਤੀ ਹੈ ਵੀ ਬਾਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਕਿ ਤੁਹਾਡੇ ਨਾਲ ਸਾਡਾ ਪਿਆਰ ਬਣਿਆ ਰਹੇ। ਤੇ ਸਾਰੇ ਸੱਜਣਾਂ ਨੂੰ ਇੱਕ ਵਾਰੀ ਫੇਰ ਸਾਡੇ ਵੱਲੋਂ ਇਹੋ ਹੀ ਬੇਨਤੀ ਹੈ ਵੀ ਤੁਸੀਂ ਬਾਈ ਬੂਟਾ ਗਿੱਲ ਨਾਲ ਸੰਪਰਕ ਜ਼ਰੂਰ ਕਰਿਓ। ਤੇ ਬਹੁਤ ਦਿਲਦਾਰ ਬੰਦੇ ਨੇ। ਬਾਈ ਕਹਿੰਦੇ ਵੀ ਜੇ ਕਿਸੇ ਸੱਜਣ ਨੇ ਲੈਣਾ ਹੋਵੇ ਘੋੜਾ, ਅਸੀਂ ਸੇਲ ਵੀ ਕਰ ਦਿਆਂਗੇ, ਪਰ ਘੋੜਾ ਹੈ ਬਹੁਤ ਵਧੀਆ। ਤੇ ਤੁਸੀਂ ਬਾਈਆਂ ਨਾਲ ਗੱਲ ਕਰ ਲਿਓ ਕੀ ਮਾਲ ਮੁੱਲ ਕਰਦੇ ਨੇ। ਬਾਈ ਕਹਿੰਦੇ ਵੀ ਸਾਡੇ ਨਾਲ ਸੰਪਰਕ ਕਰ ਲੈਣਾ, ਅਸੀਂ ਸਾਰਾ ਦੱਸ ਦਿਆਂਗੇ ਵੀ ਕਿੰਨੇ ਚ ਲੈਣਾ ਦੇਣਾ ਸਭ ਦੱਸ ਦਿਆਂਗੇ ਕਹਿੰਦੇ। ਤੇ ਸਾਰੇ ਸੱਜਣਾਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਇਹੋ ਜਿਹੀਆਂ ਅਸੀਂ ਹੋਰ ਵੀ ਬਹੁਤ ਵੀਡੀਓ ਪਾਵਾਂਗੇ। ਤੇ ਬਾਈਆਂ ਕੋਲੇ ਹੋਰ ਵੀ ਦੋ ਜਾਨਵਰ ਵਿਕਾਊ ਹੈਗੇ ਨੇ, ਇੱਕ ਬਛੇਰੀ ਹੈ ਸਤਾਰਾਂ ਮਹੀਨਿਆਂ ਦੀ, ਇੱਕ ਬਛੇਰਾ ਹੈ ਉੱਨੀ ਮਹੀਨਿਆਂ ਦਾ, ਉਹ ਅਸੀਂ ਅਗਲੀ ਵੀਡੀਓ 'ਚ ਪਾਵਾਂਗੇ। ਤੇ ਬਾਈਆਂ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੈ।
ਬੇਨਤੀ ਹੈ ਸਾਰੇ ਸੱਜਣਾਂ ਨੂੰ ਦੁਬਾਰਾ ਫੇਰ ਵੀ ਤੁਸੀਂ ਬਾਈਆਂ ਨਾਲ ਸੰਪਰਕ ਜ਼ਰੂਰ ਕਰਿਓ, ਕਿਉਂਕਿ ਇਹੋ ਜਿਹੇ ਘੋੜੇ ਹਰ ਇੱਕ ਜਗ੍ਹਾ ਨਹੀਂ ਮਿਲਦੇ ਤੁਹਾਨੂੰ। ਬਹੁਤ ਵਧੀਆ ਘੋੜਾ ਹੈਗਾ ਤੇ ਬਹੁਤ ਹੀ ਤਕੜਾ ਸਰੀਰਕ ਬਣਤਰ ਹੈ ਇਹਦੀ ਘੋੜੇ ਦੀ। ਅੱਖ ਬਣਤਰ ਦੇਖੋ ਤੁਸੀਂ, ਫੇਸ ਅਗਰੈਸ਼ਨ ਦੇਖੋ ਤੁਸੀਂ ਘੋੜੇ ਦਾ, ਖੜਨੀ ਕਰਨੀ ਦੇਖੋ ਤੁਸੀਂ, ਮਤਲਬ ਕਿਸੇ ਪਾਸਿਓਂ ਕੋਈ ਤਥਾ ਨਹੀਂ ਹੈ ਘੋੜੇ 'ਚ। ਜਿਹੜਾ ਵੀ ਸੱਜਣ ਆਊਗਾ ਉਹ ਖੁਸ਼ ਹੋ ਕੇ ਹੀ ਜਾਊਗਾ, ਨਾਰਾਜ਼ ਹੋ ਕੇ ਨਹੀਂ ਜਾਊਗਾ। ਤੋ ਸਾਰੇ ਸੱਜਣਾਂ ਨੂੰ ਇੱਕ ਵਾਰੀ ਫੇਰ ਸਾਡੇ ਵੱਲੋਂ ਇਹੋ ਹੀ ਬੇਨਤੀ ਹੈ ਵੀ ਬਾਈ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਸਾਡਾ ਵੀ ਥੋੜ੍ਹਾ ਜਿਹਾ ਹੌਸਲਾ ਬਣਿਆ ਰਹੇ।